ਐਟਮ ਦਾ ਖਿਤਾਬ ਮਿਲਿਆ। ਨੌਜਵਾਨ ਦਾ ਊਧੋਵਾਲ ਪਿੰਡ ਹੈ, ਮਹਿਮਦਵਾਲ ਦੇ ਸੰਦੀਪ ਦੇ ਲਈ ਨੌਜਵਾਨ ਪਿੰਡ ਪੱਧਰ ਦੇ ਮੁਕਾਬਲੇ ਖੇਡਿਆ। ਪਹਿਲਾ ਸਟਾਰਟ ਲਵੇਗਾ। ਸ਼ਹੀਦਾਂ ਦੀ ਉੱਪਰ ਮੋਨੂ ਦੇ ਹਿੱਸੇ ਹੈ। ਬੈਸਟ ਰੇਡਰ ਬੈਸਟ ਸਟਾਪਰ ਦੇ ਲਈ 51 5100 ਰੁਪਏ ਦਾ ਮਾਣ ਕੀਤਾ ਜਾਵੇਗਾ। ਲਓ ਮਗਦਾ ਅਗਿਆਰ ਕਬੱਡੀ ਦਾ, ਕਦੇ ਬਲਵੰਤ ਸਿੰਘ ਬਾਨੇ ਦੀਆਂ ਗੱਲਾਂ ਹੁੰਦੀਆਂ, ਕੈਨੇਡਾ ਦੀ ਧਰਤੀ ਤੇ ਕਬੱਡੀ ਦੇ ਗੋਡ ਗਿਫਟ ਦਾ ਖਿਤਾਬ ਮਿਲਦਾ ਹੈ, ਕਦੇ ਐਰੋਪਲੇਨ ਦਾ ਖਿਤਾਬ ਪਿੰਦਰ ਚਮਿਆਰੇ ਨੂੰ ਦਿੱਤਾ ਜਾਂਦਾ ਹੈ। ਲਓ ਟੱਚ ਵੱਜਾ ਬਿੱਟੂ ਨੂੰ ਤੇ ਪਹਿਲੀ ਕਬੱਡੀ ਦੇ ਉੱਪਰ ਪਹਿਲਾ ਅੰਕੜਾ ਮੋਨੂ ਸੁਰਖਪੁਰ ਦੇ ਲਈ ਜੋੜਦਾ ਹੈ ਵਾਪਸ ਆਪਣੇ ਪਾਲੇ ਦੇ ਵਿੱਚ ਹੈ। ਸਾਹਮਣੇ ਬਾਰੂ ਰੁੜਕੀ ਦੀ ਧਰਤੀ ਦਾ, ਜਿੱਥੋਂ ਦੇ ਗੋਗੋ ਨੂੰ ਕਬੱਡੀ ਦਾ ਟਾਈਗਰ ਕਿਹਾ ਜਾਂਦਾ ਹੈ, ਸੁਪਰਸਟਾਰ ਖਿਡਾਰੀ ਉਸ ਧਰਤੀ ਨੇ ਪੈਦਾ ਕੀਤਾ ਹੈ। ਪਰ ਸਾਹਮਣੇ ਬਹੁਤ ਹੀ ਸੋਹਣੇ ਅੰਦਾਜ਼ ਦੇ ਵਿੱਚ ਇਹ ਆ ਦੁਨੀਆ ਦਾ ਮਹਾਨ ਖਿਡਾਰੀ ਯਾਦਵਿੰਦਰ ਸਿੰਘ ਯਾਦਾ ਸੁਰਖਪੁਰੀਆ, ਯਾਦਗਾਰ ਜੱਫਾ ਲਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦਾ ਹੋਇਆ ਹੈ, ਪਰ ਬਾਰੂ ਰੁੜਕੀ ਵਾਲਾ ਦੋਨਾਂ ਦਾ ਸਰੀਰ ਇੱਕੋ ਜਿਹਾ ਹੈ ਔਰ ਪੁਆਇੰਟ ਦਾ ਵਾਧਾ ਕਰਦਾ ਹੋਇਆ ਵਾਪਸ ਆਪਣੇ ਪਾਲੇ ਦੇ ਵਿੱਚ ਹੈ। ਇੱਧਰ ਅਮਨਪ੍ਰੀਤ ਸਿੰਘ ਜੀ A1 transporter, ਅਗਲੀ ਕਬੱਡੀ ਕੌਣ ਪਾਵੇਗਾ? ਕੁਲਪ੍ਰੀਤ, ਅਮਨਪ੍ਰੀਤ ਸਿੰਘ ਤੇ ਲਾਟਾ ਸਾਹਿਬ। ਆ ਭਾਜੀ ਫਰਾਲੇ ਵਾਲੇ ਬਿੰਦੂ ਨੂੰ ਮੈਂ ਬੇਨਤੀ ਕਰਾਂਗਾ ਕਿ ਮੇਰੇ ਕੋਲ ਇੱਕ ਖਿਡਾਰੀ ਭੇਜ ਦਿਓ, ਪੈਸੇ ਨਗਦੋ ਨਗਦ ਲਈ ਜਾਣ। ਜਿਹੜਾ ਐਕਟਿਵ ਖਿਡਾਰੀ ਨਹੀਂ, ਬਾਰੂ ਦਾ ਵੱਡਾ ਮਾਣ ਸਤਿਕਾਰ ਹੈ ਭਾਜੀ, ਮੇਰੇ ਕੋਲ ਭੇਜ ਦਿਓ, ਕਿਉਂਕਿ ਹੁਣ ਮੈਨੂੰ ਕਮੈਂਟਰੀ ਤੇ ਫੋਕਸ ਰਹਿਣਾ ਪੈਣਾ। ਆਹ ਨੌਜਵਾਨ ਦਾ ਜੌਲਾ ਪਿੰਡ ਹੈ, ਬਹੁਤ ਹੀ ਤਕੜਾ ਖਿਡਾਰੀ ਕੈਨੇਡਾ ਦੇ ਵਿੱਚ ਖੇਡਣ ਵਾਲਾ। ਇੱਕ ਪਾਸੇ ਕੁਲਪ੍ਰੀਤ ਬਡਾਲਾ ਮਾਹੀ ਹਵਾ ਹਵਾਈ ਹੋ ਗਿਆ। ਮੈਂ ਫਰਾਲੇ ਵਾਲੇ ਬਿੰਦੂ ਨੂੰ ਬੇਨਤੀ ਕਰਦਾ ਕਿ ਮੇਰੇ ਤੋਂ ਪੈਸੇ ਨਹੀਂ ਸਾਂਭੇ ਜਾਣੇ। ਇਧਰ ਕਮਲ ਆ ਗਿਆ ਬੋਤਲਾਂ ਵਾਲਾ, ਇਹ ਕਮਲ ਦੇ ਕੋਲੋਂ ਪੈਸੇ ਮਿਲਣਗੇ। ਇਸ ਨੌਜਵਾਨ ਨੂੰ ਸਵਿਫਟ ਗੱਡੀ ਦੇ ਨਾਲ ਸਤਿਕਾਰ ਦਿੱਤਾ ਗਿਆ ਹੈ। ਜਗਦੀਪ ਸਿੰਘ ਜੀ ਲਾਟਾ, ਮਨਪ੍ਰੀਤ ਸਿੰਘ ਜੀ A1 transport, Amanpreet Singh ji A1 transport. ਲਓ ਅਗਲੀ ਕਬੱਡੀ ਦੀਪਾ ਬਾਲਣਾ ਦੀ ਧਰਤੀ ਦਾ ਤੇ ਸਾਹਮਣੇ ਜੋਧਾ ਸੁਰਖਪੁਰੀਆ ਗਿੱਟੇ ਨੂੰ ਚੱਕਣ ਦੀ ਕੋਸ਼ਿਸ਼ ਕਰਦਾ ਹੋਇਆ ਹੈ ਤੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਜੁੜ ਚੁੱਕਾ ਹੈ। ਅਗਲੀ ਕਬੱਡੀ ਰਾਣੇ ਦੇ ਹਿੱਸੇ ਹੈ। ਆਹ ਨੌਜਵਾਨ ਦਾ ਮਹਿਮਦਵਾਲ ਪਿੰਡ ਹੈ, ਕੈਨੇਡਾ ਦੇ ਵਿੱਚ ਤਕੜਾ ਖੇਡਿਆ ਹੈ, ਪੱਬਾਂ ਦਾ ਬੜਾ ਤੇਜ਼ ਖਿਡਾਰੀ ਹੈ, ਟੱਚ ਮਾਰ ਕੇ ਹੱਦਾਂ ਨੂੰ ਮੁੜਨ ਦਾ ਅੰਦਾਜ਼ ਬੜਾ ਵੱਖਰਾ ਹੈ ਇਸ ਖਿਡਾਰੀ ਦਾ। ਇੱਕ ਪਾਸੇ ਰਾਣਾ ਮਹਿਮਦ ਵਾਲੀਆ, ਪੁਰ ਹੀਰਾ ਦੀ ਧਰਤੀ ਦਾ ਬਿੱਟੂ, ਧੌਣ ਤੇ ਹੱਥ ਰੱਖਦਾ ਹੋਇਆ ਸੰਤੋਖ ਸਿੰਘ ਤੋਖੀ ਦੀ ਕਬੱਡੀ ਦਾ ਵਾਰਸ, ਜਾਪੇ ਮਿੰਦਰ ਸਿੰਘ ਪੱਜੋ ਦਿੱਤੀਏ ਦੀ ਕਬੱਡੀ ਦਾ ਵਾਰਸ, ਗੁਰਾਇਆ ਵਾਲੀ ਦੀਪੇ ਦੀ ਕਬੱਡੀ ਦਾ ਵਾਰਸ, ਕਿਹੋ ਜਿਹਾ ਕਮਾਲ ਕਰੇਗਾ। ਇੱਕ ਪਾਸੇ ਰਾਣਾ ਮਹਿਮਦ ਵਾਲੀਆ ਹਵਾ ਹਵਾਈ ਹੋ ਗਿਆ ਤੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਜੁੜ ਚੁੱਕਾ ਹੈ। ਔਰ ਚੱਲਾ ਫੌਜੀ ਸ਼ਾਮ 84 ਦਾ 9 ਮੋਟਰਸਾਈਕਲਾਂ ਦਾ ਵਿਜੇਤਾ ਅਗਲੀ ਕਬੱਡੀ ਪਾਉਣ ਦੇ ਲਈ ਮਹਾਨ ਕਬੱਡੀ ਦਾ ਖਿਡਾਰੀ, ਸਾਹਮਣੇ ਯੋਧੇ ਦੇ ਨਾਲ ਮੁਕਾਬਲਾ ਬਹੁਤ ਹੀ ਸਖਤ ਆ, ਪਰ ਪੁਆਇੰਟ ਧਾਵੀ ਦਾ ਤੇ ਟੈਕਨੀਕਲੀ ਪੁਆਇੰਟ ਹੈ, ਲਾਈਨ ਜਿਹੜੀ ਟੱਚ ਹੋ ਗਈ ਸੀ ਤੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਜੁੜ ਚੁੱਕਾ ਹੈ। ਅਗਲੀ ਕਬੱਡੀ ਬਲੇਰ ਖਾਨਪੁਰੀਆ, ਗੁੱਗੂ ਬਲੇਰ ਖਾਨਪੁਰੀਆ ਅਗਲੀ ਕਬੱਡੀ ਪਾਉਣ ਦੇ ਲਈ ਪੱਖੋਵਾਲ ਦੇ ਬਿਲਕੁਲ ਨਜ਼ਦੀਕ ਵਸਿਆ ਹੋਇਆ ਪਿੰਡ ਹੈ। ਗਿਆ ਪ੍ਰੀਤਾ ਆਇਆ ਪ੍ਰੀਤਾ, ਲੱਗੇ ਕੋਈ ਟੋਨਾ। ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਇਹ ਆ ਅਮਰਤ ਦੁੱਗਾ ਦੀ ਧਰਤੀ ਦਾ। ਸੰਦੀਪ ਲੁੱਧਰ ਨੂੰ ਡੱਕਿਆ, ਬੱਗੇ ਪਿੰਡੀਏ ਦੁੱਲੇ ਨੂੰ ਡੱਕਿਆ। ਕੈਨੇਡਾ ਦੀ ਧਰਤੀ ਤੇ 1600 ਦਾ ਡਾਲਰ ਦਾ ਜੱਫਾ ਭਰਿਆ ਫਰੀਡਮ ਫਾਈਟਰ ਸੋਹਣ ਸਿੰਘ ਦੁੱਗ ਦਾ ਪੇਂਡੂ ਅੱਜ Johal ਦੇ ਲਈ ਪੂਰਾ ਗੁੱਥਮ ਗੁੱਥੀ ਹੋਇਆ ਮੁੰਡਾ ਹੈ ਤੇ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਦੇ ਵਿੱਚ ਜੁੜ ਚੁੱਕਾ ਹੈ। ਚੱਲ ਬਈ ਨੀਨਾ ਸਿਆ ਪਾ ਕਬੱਡੀ। ਬਹੁਤ ਵਧੀਆ ਜਿਹੜਾ ਇਸ ਵੇਲੇ ਮੈਚ ਹੈ। ਮੈਂ ਪ੍ਰਵਾਸੀ ਭਾਰਤੀਆਂ ਦਾ, ਸਤ ਮੰਗਲ ਸਿੰਘ ਜੀਆਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ। ਲਓ ਸਾਹਮਣੇ ਨੀਲਾ ਖਜ਼ੂਰਲੇ ਦੀ ਧਰਤੀ ਦਾ ਅਗਲੀ ਰੇਡ ਪਾਉਣ ਦੇ ਲਈ 8 ਵਜੇ ਫਾਈਨਲ ਮੈਚ। ਇਧਰਲੇ ਪਾਸੇ ਯਾਦਾ ਸੁਰਖਪੁਰੀਆ ਖੜ ਕੇ ਨਜ਼ਾਰਾ ਤੱਕਦਾ। ਇਹ ਆ ਕਬੱਡੀ ਦਾ ਯਾਦਵਿੰਦਰ ਸਿੰਘ ਜੋਧਾ, ਕਬੱਡੀ ਦਾ ਮਹਾਨ ਖਿਡਾਰੀ। ਵਿਸ਼ਵ ਕਬੱਡੀ ਕੱਪ ਦੇ ਵਿੱਚ 5 ਜੱਫੇ ਲਾਏ ਸਨ। ਨੌਜਵਾਨ ਨੇ ਟਰੈਕਟਰ ਆਪਣੇ ਨਾਮ ਕਰ ਲਿਆ ਹੈ। ਕਬੱਡੀ ਦੀ ਲੀਗ ਦੇ ਵਿੱਚ 125 ਜੱਫੇ ਲਾ ਕੇ ਨੌਜਵਾਨੋਂ ਵਧੀਆ ਜਿਹੜਾ ਮਾਣ ਸਤਿਕਾਰ ਹਾਸਲ ਕੀਤਾ ਹੈ। ਪਰ ਮੋਨੂ ਅਗਲੀ ਕਬੱਡੀ ਉਦੋਵਾਲ ਦੀ ਧਰਤੀ ਦਾ, ਮਗਦਾ ਅੰਗਿਆਰ ਕਬੱਡੀ ਦਾ, ਕਿਹੋ ਜਿਹਾ ਕਮਾਲ ਕਰੇਗਾ। ਲੋਕੀ ਉਂਗਲਾਂ ਕਰ ਕਰਕੇ ਪੁੱਛਦੇ ਆ। ਇੱਕ ਪਾਸੇ ਗੁਰਜੀਤ, ਨਾਲੇ ਬਿੱਟੂ। ਲਓ ਸਾਹਮਣੇ ਇਹ ਹੈ ਗੁਰਜੀਤ, ਇਹਨੂੰ ਕਹਿੰਦੇ ਕਿ ਖੇਡ ਕਬੱਡੀ ਫੁਰਤੀ ਦੀ, ਕੰਮ ਭਿੜਨਾ ਝੋਟੇ ਦਾ, ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲਗੋਟੇ ਦਾ। ਬਹੁਤ ਹੀ ਸੋਹਣਾ ਗੁਰਦੀਪ ਨੇ ਲਾ ਜੱਫਾ, ਗੁਰਜੀਤ ਨੇ ਲਾ ਜੱਫਾ। ਇਸ ਨੌਜਵਾਨ ਦਾ ਲਵਲੀ ਯੂਨੀਵਰਸਿਟੀ ਦੇ ਬਿਲਕੁਲ ਨਜ਼ਦੀਕ ਵਸਿਆ ਹੋਇਆ ਪਿੰਡ ਹੈ। ਕਬੱਡੀ ਦੇ ਮਹਾਨ ਪ੍ਰਮੋਟਰ ਦਾ ਗ੍ਰਾਂ ਹੀ ਆ ਨੌਜਵਾਨ। ਲਓ ਸਾਹਮਣੇ ਬਾਰੂ ਰੁੜਕੀ ਦੀ ਧਰਤੀ ਦਾ ਅਗਲੀ ਕਬੱਡੀ। ਘੁੰਮਣੀ ਭੰਬੀਰੀਏ ਘਮਾਉਣ ਵਾਲੇ ਆਏ ਨੇ, ਖੇਡਣੀ ਕਬੱਡੀ ਖਿਡਾਉਣ ਵਾਲੇ ਆਏ ਨੇ। ਇਹ ਆ ਜੋਧਾ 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 ਸੁਰਖਪੁਰੀਆ ਕਿਹੋ ਜਿਹਾ ਕਮਾਲ ਕਰੇਗਾ। ਇੱਕ ਪਾਸੇ ਜੋਧਾ ਬਹੁਤ ਹੀ ਜੀਦਾਰ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਹੈ। ਆਤਮ ਵਿਸ਼ਵਾਸ ਦੇ ਨਾਲ ਵੱਜੀ ਹੋਈ ਕੈਂਚੀ, ਦਰਸ਼ਕ ਪੂਰਾ ਆਨੰਦ ਮਾਣਦੇ ਹੋਏ। Johal ਸਾਹਿਬ ਇੱਥੋਂ ਨਜ਼ਾਰਾ ਦਿਸ ਰਿਹਾ ਹੈ, ਦਿਸ ਰਿਹਾ ਨਜ਼ਾਰਾ ਹੈ। ਇੱਧਰ ਦੇਖੋ, ਬਹੁਤ ਹੀ ਆਤਮ ਵਿਸ਼ਵਾਸ ਦੇ ਨਾਲ ਕੈਂਚੀ ਵੱਜੀ ਹੈ ਤੇ ਅਵਤਾਰ ਤਾਰੀ ਸਾਹਿਬ ਜਗਪਾਲਪੁਰ ਵਾਲੇ ਸੁਰਤਾਲ ਦੇ ਵਿੱਚ ਵਿਸਲ ਮਾਰ ਕੇ ਦੱਸਿਆ ਹੈ ਕਿ ਸੁਰਖਪੁਰੀਏ ਯੋਧੇ ਨੇ ਵਿਸ਼ਵ ਕਬੱਡੀ ਕੱਪ ਦੇ ਵਾਂਗ ਇੱਕ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਲਿਆ। ਆ ਨੌਜਵਾਨ ਯੂਰਪ ਦੇ ਗਰਾਊਂਡਾਂ ਦੇ ਵਿੱਚ ਬੜਾ ਤਕੜਾ ਖੇਡਿਆ, ਬੈਲਜੀਅਮ ਦੇ ਵਿੱਚ ਤਕੜਾ ਖੇਡਿਆ। ਬੈਲਜੀਅਮ ਦੀ ਇੱਕ ਖਾਸੀਅਤ ਹੈ ਕਿ ਹਰ ਗਲੀ ਮੋੜ ਦੇ ਉੱਪਰ ਬਹੁਤ ਹੀ ਵਧੀਆ ਜਿਹੜਾ ਰੌਸ਼ਨੀ ਦਾ ਪ੍ਰਬੰਧ ਹੈ। ਲਓ ਸਾਹਮਣੇ ਅਗਲੀ ਰੇਡ ਦੇ ਉੱਪਰ ਕੁਲਪ੍ਰੀਤ ਬਡਾਲਾ ਮਾਹੀ, ਅਮਰਤ ਦੁੱਗਾ, ਦੋਨੇ ਜਿਹੜੇ ਮਹਾਨ ਕਬੱਡੀ ਦੇ ਖਿਡਾਰੀ ਹੈ। ਇੱਕ ਪਾਸੇ ਸਰਦਾਰ ਜਰਨੈਲ ਸਿੰਘ ਦਾ ਸੁਪੁੱਤਰ ਕੁਲਪ੍ਰੀਤ ਬਡਾਲਾ ਮਾਹੀ ਦੀ ਧਰਤੀ ਦਾ ਸੁਰਖਪੁਰ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਵਾਪਸ ਹੈ। ਚੱਲ ਬਈ ਦੀਪਾ ਹੈ ਪਾ ਕਬੱਡੀ। ਚੀਤੇ ਦੇ ਵਾਂਗ ਦੇਖਦੇ ਕਿ ਕੌਣ ਝਪਟ ਮਾਰੇਗਾ। ਪਰਲੀ ਕੰਨੀ ਦੇ ਉੱਪਰ ਯਾਦਵਿੰਦਰ ਸਿੰਘ ਯਾਦਾ, ਨਾਲੇ ਮਨਪ੍ਰੀਤ ਭੇਟਾ। ਨੌਜਵਾਨ ਦੀ ਝਪਟ ਦੇਖੋ ਦੀਪਾ, ਇੱਕ ਪਾਸੇ ਯਾਦਾ ਸੁਰਖਪੁਰੀਆ ਚੀਤੇ ਦੇ ਵਾਂਗ ਝਪਟ ਮਾਰੀ ਹੈ। ਕਹਿੰਦੇ ਕਿ ਕਬੱਡੀ ਦੇ ਵਿੱਚ ਗੋਡ ਗਿਫਟ ਹੈ ਚੀਤਾ, ਪਰ ਸਾਹਮਣੇ ਯਾਦਵਿੰਦਰ ਸਿੰਘ ਯਾਦਾ ਸੁਰਖਪੁਰੀਆ।
ਰੁਪਈਆ ਮੰਗਲ ਸਿੰਘ ਵੱਲੋਂ ਤਾਂ ਚਰਨਜੀਤ ਸਿੰਘ।
ਸਤ ਮੰਗਲ ਸਿੰਘ ਜੀ ਕੈਨੇਡਾ
ਚਰਨਜੀਤ ਸਿੰਘ ਵੱਲੋਂ 1000।
ਤੇ ਚਰਨਜੀਤ ਸਿੰਘ ਜੀ ਚੱਲਾ, 5-500 ਰੁਪਈਆ ਦੋਨਾਂ ਦੇ ਵੱਲੋਂ, ਹਜ਼ਾਰ ਹਜ਼ਾਰ ਰੁਪਈਆ ਜਿਹੜਾ ਹੈ ਲੈਵੇ ਜੋਧਾ ਸਿਆ ਜਿਆਦਾ ਸਿਆ ਜਿਹੜਾ 1000 ਰੁਪਈਆ। ਸੰਜੀਵ ਪੰਡਿਤ ਸਾਹਿਬ 2000 ਰੁਪਈਆ ਫੜ ਲਓ। ਚਰਨਜੀਤ ਸਿੰਘ ਜੀ ਚੰਨਾ ਕੈਨੇਡਾ ਤੇ ਸਤਮੰਗਲ ਸਿੰਘ ਜੀ ਉਹਨਾਂ ਦੇ ਵੱਲੋਂ ਆਹ ਫੜ ਬਈ, ਇਹ ਬਹੁਤ ਵੱਡਾ ਇਹ ਜਾਦੇ ਦਾ 1000 ਰੁਪਈਆ ਹੈ। ਜਤਿੰਦਰ ਸਿੰਘ ਜੀ ਕੁੱਕੜ ਪਿੰਡ 200 ਰੁਪਈਆ ਨਗਦੋ ਨਗਦ ਨਾਮਾ। ਮੈਂ ਚਰਨਜੀਤ ਸਿੰਘ ਜੀ ਚੰਨਾ, ਸਤਮੰਗਲ ਸਿੰਘ ਜੀ ਦਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਨੋਟਾਂ ਦੀ ਵਰਖਾ ਕਰ ਦਿੱਤੀ ਹੈ। ਲਓ ਸਾਹਮਣੇ ਅਗਲੀ ਰੇਡ ਦੇ ਉੱਪਰ ਅਗਲੀ ਕਬੱਡੀ, ਅਗਲੀ ਕਬੱਡੀ ਗੁੱਗੂ ਬਲੇਰ ਖਾਨਪੁਰੀਆ। ਬਾਜ਼ਾਰ ਕਹਿੰਦਾ ਚਰਖਾ ਹੁੰਦੀ ਹੈ ਕਬੱਡੀ ਤੇ ਨੋਟਾਂ ਦੀ ਵਰਖਾ। 2 ਨੰਬਰ ਦੇ ਉੱਪਰ ਸਲਾਮਦੀਨ ਸ਼ਾਮ 84 ਦੀ ਧਰਤੀ ਦਾ ਕਿਹੋ ਜਿਹਾ ਕਮਾਲ ਕਰੇਗਾ, ਕੌਣ ਜੱਫਾ ਭਰੇਗਾ? ਆਇਆ ਸਲਾਮਦੀਨ ਸ਼ਾਮ 84 ਦਾ ਨੌਜਵਾਨ ਦਾ 10 ਸਾਲ ਦਾ ਅਮਰੀਕਾ ਦਾ ਵੀਜ਼ਾ ਲੱਗਾ। ਇੱਕ ਪਾਸੇ ਗੁੱਗੂ ਬਲੇਰ ਖਾਨਪੁਰੀਆ, ਆ ਨੌਜਵਾਨ ਨੇ ਘੋੜੀ ਜਿੱਤੀ ਆ ਤਲਾਸ਼ ਦੇ ਵਿੱਚੋਂ ਇਸ ਵੇਲੇ ਜੌਲਾਂ ਦੀ ਟੀਮ ਦੇ ਲਈ। ਇੱਕ ਵਾਲੇ ਜੋਤ ਦੇ ਨਾਲ ਸਲਾਮਾ ਦੱਸਦਾ ਹੋਇਆ ਹੈ। ਇਧਰ ਕਮਲ ਵੀ ਪੂਰਾ ਫੋਕਸ ਹੋਇਆ ਹੋਇਆ ਹੈ, ਪਰ ਪੁਆਇੰਟ ਕਿਹੜੇ ਹਿੱਸੇ ਦੇ ਵਿੱਚ ਜਾਵੇਗਾ? ਪੁਆਇੰਟ ਜਾਫੀ। ਵਧੀਆ। ਅਮਨਪ੍ਰੀਤ ਸਿੰਘ ਜੀ A1 transporter Dubai, ਆ 500 ਰੁਪਈਆ ਭਾਜੀ ਮੇਰੇ ਕੋਲੋਂ ਲੈ ਲਓ। ਇੱਧਰ ਜੱਫਾ ਲੱਗਾ ਹੈ, ਇੱਧਰ ਕਮਲ ਦੇ ਕੋਲ ਹੈ, ਬੋਤਲਾਂ ਵਾਲੇ ਕਮਲ ਦੇ ਕੋਲੋਂ ਜਿਹੜੇ ਪੈਸੇ ਮਿਲਣਗੇ। ਲਓ ਅਗਲੀ ਕਬੱਡੀ ਦੇ ਉੱਪਰ ਨੀਨਾ ਖਜ਼ੂਰਲੇ ਦੀ ਧਰਤੀ ਦਾ, ਸਿਰੇ ਦੀਆਂ ਗੱਲਾਂ ਸਿਰੇ ਦੀਆਂ ਟੱਕਰਾਂ, ਜਿਆਦਾ ਤੇ ਜੋਧਾ। ਉਧਰ ਦੇਖ ਲਓ ਜੋ ਜਿਆਦਾ ਯਾਦਵਿੰਦਰ ਜਿਆਦਾ ਨੌਜਵਾਨੋ ਲਿੱਕਾ ਸਿੰਘ ਮੰਨਦਾ ਇਹ 5100 ਦੇ ਉੱਪਰ ਵੀ ਮੈਨੂੰ ਲੱਗਦਾ ਕਿ ਮੋਹਰ ਬਣਨ ਲੱਗੀ ਹੈ। ਜੌਨ ਸਾਹਿਬ ਆ ਜਾਓ, ਲਾਗੇ ਆ ਜਾਓ, ਇੱਥੇ ਆ ਜਾਓ, ਇੱਥੇ ਕਿ ਜ਼ਿਆਦਾ ਸਵਾਦ ਆਉਂਦਾ ਹੈ। ਸਮੁੱਚੀ ਮੈਨੇਜਮੈਂਟ ਕਮੇਟੀ ਆ ਜਾਓ ਜੀ, ਆ ਜਾਓ ਸਾਰੇ ਪੰਚ ਸਰਪੰਚ ਸਾਹਿਬ, ਇੱਥੇ ਕਿ ਜ਼ਿਆਦਾ ਦਿਸਦਾ ਤੇ ਠੀਕ ਹੈ, ਪਰ ਇੱਥੇ ਜਿਹੜਾ ਸਵਾਦ ਜ਼ਿਆਦਾ ਹੈ ਮੈਚਾਂ ਦਾ, ਇੱਧਰ ਨੋਟਾਂ ਦੀ ਵਰਖਾ ਹੋ ਰਹੀ ਹੈ। ਲਓ ਮੋਨੂ ਅਗਲੀ ਰੇਡ ਦੇ ਉੱਪਰ 1000 ਰੁਪਈਆ ਅਮਨਪ੍ਰੀਤ ਸਿੰਘ ਜੀ A1 transporter ਇਧਰਲੇ ਪਾਸੇ ਜਾਦੇ ਨੇ 1000 ਰੁਪਈਆ। ਸੰਜੀਵ ਪੰਡਤ ਸਾਹਿਬ ਫੜਿਓ। ਅਮਨਪ੍ਰੀਤ ਸਿੰਘ ਜੀ ਦੁਬਈ ਵਾਲੇ A1 transporter 1000 ਰੁਪਈਆ ਜਾਦੇ ਦੇ ਲਈ ਹੋਰ ਜਿਹੜਾ ਮਾਣ ਸਤਿਕਾਰ ਹੈ। ਨੋਟਾਂ ਦੀ ਵਰਖਾ ਵਾਹਵਾ ਹੋ ਗਈ ਹੈ। ਅਮਨਪ੍ਰੀਤ ਸਿੰਘ ਜੀ ਟਰਾਂਸਪੋਰਟਰ ਜੋ ਦੁਬਈ ਦੇ ਵਿੱਚ, ਜਗਦੀਪ ਸਿੰਘ ਜੀ ਲਾਟਾ ਅਮਰੀਕਾ ਵਾਲਿਆਂ ਦੇ ਨਾਲ ਡਾਢਾ ਪਿਆਰ ਹੈ ਔਰ ਜਿਹੜਾ ਵੱਡਾ ਮਾਣ ਸਤਿਕਾਰ। ਇੱਧਰ ਗੁਰੀ ਭਾਜੀ, ਉਧਰ ਕਰਮਜੀਤ ਜੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਜਿਹੜੇ ਹਰ ਸਾਲ ਨੋਟਾਂ ਦੀ ਵਰਖਾ ਕਰਦੇ ਆ। ਸਾਹਮਣੇ ਬਾਰੂ ਰੁੜਕੀ ਦੀ ਧਰਤੀ ਦਾ ਅਗਲੀ ਕਬੱਡੀ ਪਾਉਣ ਲਈ ਇਸ਼ਾਰੋਂ ਕੋ ਅਗਰ ਸਮਝੋ ਰਾਜ ਕੋ ਰਾਜ ਰਹਿਣੇ ਦੋ। ਬਾਰੂ ਰੁੜਕੀ ਦੀ ਧਰਤੀ ਦਾ ਇਧਰਲੇ ਪਾਸੇ ਜੋਧਾ ਸੁਰਖਪੁਰੀਆ ਕੈਚ ਕਰਨ ਦਾ ਯਤਨ ਕੀਤਾ ਪਰ ਨਹੀਂ, ਬਾਰੂ ਰੁੜਕੀ ਵਾਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ ਵਾਪਸ ਆਪਣੇ ਪਾਲੇ ਦੇ ਵਿੱਚ ਹੈ। ਖੇਡ ਕਬੱਡੀ ਫੁਰਤੀ ਦੀ, ਕੰਮ ਭਿੜਨਾ ਝੋਟੇ ਦਾ। ਕੁਲਪ੍ਰੀਤ ਬਡਾਲਾ ਮਾਹੀ ਅਗਲੀ ਕਬੱਡੀ ਪਾਉਣ ਦੇ ਲਈ 51 5100 ਰੁਪਇਆ ਬੈਸਟ ਰੇਡਰ ਬੈਸਟ ਟੌਪਰ ਦੇ ਲਈ। ਇਧਰ ਮਨਪ੍ਰੀਤ ਸਿੰਘ ਜੀ ਵੱਡਾ ਜਿਹੜਾ ਬਹੁਤ ਹੀ ਵੱਡਾ ਸਤਿਕਾਰ ਹੈ। ਅਮਰਪ੍ਰੀਤ ਸਿੰਘ ਜੀ ਦਾ ਮੈਂ ਧੰਨਵਾਦ ਕਰਾਂਗਾ। ਮਨਪ੍ਰੀਤ Johal ਕਬੱਡੀ ਦਾ ਬਹੁਤ ਹੀ ਟੌਪਰ ਖਿਡਾਰੀ ਹੈ, ਜਿੱਥੇ ਸਤਮੰਗਲ ਸਿੰਘ ਜੀ ਦਾ ਕੈਨੇਡਾ ਵਾਲਿਆਂ ਦਾ, ਚਰਨਜੀਤ ਸਿੰਘ ਜੀ ਚੱਲਾ ਸਾਹਿਬ, ਜਗਦੀਪ ਸਿੰਘ ਜੀ ਲਾਟਾ, ਸਾਰੇ ਪ੍ਰਵਾਸੀ ਭਾਰਤੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਕ ਪਾਸੇ ਕੁਲਪ੍ਰੀਤ ਬਨਾਲਾ ਮਾਹੀ, ਸਲਾਮਦੀਨ ਸ਼ਾਮ 84, ਕੁਲਪ੍ਰੀਤ ਸਿੰਘ ਹੋਰ ਦਿਓ ਮੋਟਰਸਾਈਕਲ। ਇਹ ਇੱਕੋ ਹੀ ਖੇਡ ਮੇਲੇ ਦੇ ਲਈ ਖੇਡਦੇ ਆ। ਜਿਹੜਾ ਨੌਜਵਾਨ ਕਬੱਡੀ ਪਾ ਕੇ ਵਾਪਸ ਪਰਤਿਆ ਕੁਲਪ੍ਰੀਤ ਬਨਾਲਾ ਮਾਹੀ ਤੇ ਇਧਰ ਸਲਾਮਦੀਨ, ਇਹ ਪਿੰਡ ਪੱਧਰ ਦੇ ਮੁਕਾਬਲੇ ਇੱਕੋ ਹੀ ਮੇਲੇ ਦੇ ਲਈ ਖੇਡਦੇ ਆ। ਦਿਓ ਮੋਟਰਸਾਈਕਲ, ਮੁੰਡਾ ਕਹਿੰਦਾ ਜਾਣ ਨਹੀਂ ਦੇਣਾ। ਇੱਧਰ ਹਰਜਿੰਦਰ ਸਿੰਘ ਜੀ Johal ਸਾਹਿਬ, ਸੌਰੀ ਸਤਮੰਗਲ ਸਿੰਘ ਜੀ ਅਮਰੀਕਾ, ਸਤਮੰਗਲ ਸਿੰਘ ਜੀ ਅਮਰੀਕਾ ਵਾਲੇ, ਸਤਮੰਗਲ ਸਿੰਘ ਜੀ ਅਮਰੀਕਾ ਵਾਲੇ। ਇੱਧਰ ਜੱਫਾ ਲੱਗ ਗਿਆ ਹੈ, ਜੱਫਾ ਲੱਗ ਗਿਆ ਅਮਰਪ੍ਰੀਤ ਸਿੰਘ, ਕੋਈ ਗੱਲ ਨਹੀਂ। ਸਤਮੰਗਲ ਸਿੰਘ ਜੀ ਅਮਰੀਕਾ ਵਾਲੇ, ਮੈਂ ਗੁਸਤਾਖੀ ਦੀ ਮਾਫੀ ਚਾਹਾਂਗਾ। ਸਤਮੰਗਲ ਸਿੰਘ ਜੀ ਟੌਪਰ ਕਬੱਡੀ ਦਾ ਮਹਾਨ ਖਿਡਾਰੀ ਆ, ਅਮਰੀਕਾ ਦਾ ਵਸਨੀਕ ਹੈ, ਸੋ ਮੈਂ ਧੰਨਵਾਦ ਕਰਾਂਗਾ। ਲੋ ਸਾਹਮਣੇ ਰਾਣਾ ਮਹਿਮਦ ਵਾਲੀਆ ਅਗਲੀ ਰੇਡ ਦੇ ਉੱਪਰ। ਇੱਕ ਪਾਸੇ ਰਾਣਾ ਮਹਿਮਦ ਵਾਲੀਆ ਸੁਰਖਪੁਰ ਦੇ ਲਈ ਕਬੱਡੀ, ਕਬੱਡੀ ਦਾ ਲਾਭ 31 ਤੇ 21,000 ਰੁਪਇਆ, 31 ਤੇ 51 ਤੇ 31,000 ਰੁਪਏ ਦੇ ਫੈਸਲੇ। ਸਲਾਮਦੀਨ ਭਾਜ ਭੱਜੀ ਹੈ ਲੰਬੀ, ਪਰ ਹਰਮਿੰਦਰ ਧਾਮੀ ਸਾਹਿਬ ਪਾਵਰਕੌਮ ਵਾਲੇ। ਅੱਧੇ ਸਮੇਂ ਦਾ ਸਕੋਰ ਦੱਸਿਆ ਜਾਵੇਗਾ, ਭੱਜ ਕੇ ਆ ਨੌਜਵਾਨਾਂ। ਹਾਫ ਸਮੇਂ ਦਾ ਸਕੋਰ ਜਿਹੜਾ ਸਾਂਝਾ ਕੀਤਾ ਜਾਵੇਗਾ। ਬੜਾ ਟਫ ਮੁਕਾਬਲਾ, ਬੜਾ ਸਖਤ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ ਹੈ। ਚੌਲਾਂ ਦੇ ਨੰਬਰ 9, ਸੁਰਖਪੁਰ ਦੇ ਨੰਬਰ 12.5। ਇੱਕ ਵਾਰੀ ਜ਼ੋਰਦਾਰ ਤਾੜੀ ਮਾਰਦੇ। 9 ਤੇ 12.5 ਦਾ ਅੰਕੜਾ ਕਬੱਡੀ ਸਿਰੇ ਦੀ। ਐਵੇਂ ਕਬੱਡੀ ਦੇ ਉੱਪਰ ਕਲੰਕ ਲੱਗ ਜਾਂਦਾ ਕਿ ਫਾਈਨਲ ਮੈਚ ਹੋ ਜਾਂਦਾ, ਮੈਂ ਕਹਿੰਦਾ ਕਦੇ ਵੀ ਨਹੀਂ ਹੁੰਦਾ। ਇੱਕ ਪਾਸੇ ਪਿੰਡ ਦੀ ਟੀਮ ਹੈ ਔਰ ਦੂਸਰੇ ਪਾਸੇ ਸੁਰਖਪੁਰ ਦੀ ਟੀਮ ਹੈ। ਮੈਂ ਸਮੁੱਚੀ ਮੈਨੇਜਮੈਂਟ ਕਮੇਟੀ ਦਾ ਇੱਕ ਵਾਰੀ ਫੇਰ ਧੰਨਵਾਦ ਕਰਾਂਗਾ। 9 ਤੇ 12.5 ਦਾ ਅੰਕੜਾ ਹੈ, ਕਿਉਂਕਿ ਕੁਝ ਪਲ ਜਿਹੜੇ ਮੈਚ ਦੇ ਬਾਕੀ ਹੈ, ਉਸ ਤੋਂ ਬਾਅਦ ਖਿਮਾ ਦੇ ਇਜਾਜ਼ਤ ਹੋ ਜਾਣਾ ਹੈ। ਦਾਸ ਬਲਜਿੰਦਰ ਘੁੰਮਣ ਦੇ ਕੋਲੋਂ ਬੋਲਦਿਆਂ ਚੱਲਦਿਆਂ ਕੋਈ ਗੁਸਤਾਖੀ ਗਲਤੀ ਹੋ ਗਈ ਹੋਵੇ ਤੇ ਆਪਣੇ ਚਰਨਾਂ ਦੀ ਧੂੜ ਸਮਝ ਕੇ ਮਾਫ ਜ਼ਰੂਰ ਕਰਨਾ ਹੈ। ਅਜੇ ਮੈਚ ਅੱਧਾ, ਅਜੇ ਤਾਂ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਜੇ 51 5100 ਰੁਪਏ ਦਾ ਐਲਾਨ ਹੋਣਾ ਹੈ। ਅਮਨਪ੍ਰੀਤ ਸਿੰਘ ਜੀ, ਸਤਮੰਗਲ ਸਿੰਘ ਜੀ ਅਮਰੀਕਾ, ਜਗਦੀਪ ਸਿੰਘ ਜੀ ਲਾਟਾ ਸਾਹਿਬ ਅਮਰੀਕਾ, ਮਾਸਟਰ ਗੁਰਨੇਕ ਸਿੰਘ ਜੀ ਮੁੱਖ ਮੰਚ ਦੇ ਉੱਪਰ ਹੈ, ਸਰਦਾਰ ਸਤਮੰਗਲ ਸਿੰਘ ਜੀ ਅਮਰੀਕਾ ਵਾਲਿਆਂ ਦਾ। ਔਰ ਮੈਂ ਸਤਿਕਾਰ ਕਰਾਂਗਾ ਜਿੱਥੇ ਸਰਦਾਰ ਸਤਪਾਲ ਸਿੰਘ ਜੀ ਮੌਜੂਦਾ ਲੰਬੜਦਾਰ ਹੈ, ਔਰ ਨਾਲੇ ਹੀ ਮੈਂ ਧੰਨਵਾਦ ਕਰਾਂਗਾ ਹਰਜਿੰਦਰ ਸਿੰਘ ਜੀ Johal ਸਾਹਿਬ ਦਾ। ਕੁਝ ਨਾਮ ਮੈਂ ਮਿਸ ਕਰ ਰਿਹਾ, ਪਰ ਮੈਂ ਗੁਸਤਾਖੀ ਦੀ ਮਾਫੀ ਚਾਹੁੰਦਾ ਹਾਂ। ਬਹੁਤ ਬਹੁਤ ਸਤਿਕਾਰ ਹੈ ਸਾਰੀਆਂ ਮਾਇਨਾਜ਼ ਹਸਤੀਆਂ ਦਾ। ਬਹੁਤ ਹੀ ਟੌਪਰ ਹਾਂਜੀ, ਮੈਂ ਸਾਰੇ ਨਾਮ ਅਨਾਉਂਸ ਕਰਾਂਗਾ ਹੁਣ। ਇਹਦੇ ਵਿੱਚ 31,000 ਤੇ 51,000। ਹੁਣ ਮੈਂ ਉਹਨਾਂ ਮਾਇਨਾਜ਼ ਹਸਤੀਆਂ ਦੇ ਗੱਲ ਕਰਾਂਗਾ ਜਿਨ੍ਹਾਂ ਦੇ ਵੱਲੋਂ 31,000 ਰੁਪਇਆ ਦਿੱਤਾ ਜਾਵੇਗਾ ਅੱਜ ਦੇ ਖੇਡ ਮੇਲੇ ਦਾ। ਸਰਦਾਰ ਜਰਨੈਲ ਸਿੰਘ ਜੀ ਜੈਲਾ ਬੁਲੇਨਾ, ਉਹਨਾਂ ਦੇ ਵੱਲੋਂ ਸੈਕੰਡ ਜਿਹੜਾ ਪ੍ਰਾਈਜ਼ ਹੈ ਉਹ ਸਪਾਂਸਰ ਕੀਤਾ ਜਾਵੇਗਾ 31,000 ਰੁਪਏ ਦਾ। ਮੈਂ ਸਤਿਕਾਰ ਕਰਾਂਗਾ। ਪਹਿਲਾ ਪ੍ਰਾਈਜ਼ ਕਿਉਂਕਿ ਸਵੇਰ ਤੋਂ ਲੈ ਕੇ ਜਦੋਂ ਵੀ kabaddi365 ਖੋਲੀ ਜਾਵੇਗੀ ਉਦੋਂ ਪਤਾ ਲੱਗੇਗਾ ਕਿ ਪ੍ਰਾਈਜ਼ ਕਿੰਨੇ ਦਿੱਤਾ ਹੈ। ਪਹਿਲਾ ਪ੍ਰਾਈਜ਼ 51,000 ਰੁਪਏ ਦਾ ਸਰਦਾਰ ਇੰਦਰਜੀਤ ਸਿੰਘ ਜੀ ਅਮਰੀਕਾ, ਸਰਦਾਰ ਭਾਗ ਸਿੰਘ ਜੀ ਦੇ ਲਖਤੇ ਜਿਗਰ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ, ਉਹਨਾਂ ਦੇ ਪਰਿਵਾਰ ਦੇ ਵੱਲੋਂ ਪਹਿਲਾ ਪ੍ਰਾਈਜ਼ ਦਿੱਤਾ ਗਿਆ ਹੈ। 31,000 ਰੁਪਇਆ ਜਰਨੈਲ ਸਿੰਘ ਜੀ ਜੈਲਾ ਬੁਲੇਨਾ ਭਗਤਾਂ ਦੇ, ਉਹਨਾਂ ਦੇ ਵੱਲੋਂ ਜਿਹੜਾ ਸੈਕੰਡ ਪ੍ਰਾਈਜ਼ ਸਪਾਂਸਰ ਕੀਤਾ ਗਿਆ ਹੈ। ਇਹ ਸਵੇਰ ਤੋਂ ਲੈ ਕੇ ਬਹੁਤ ਸਾਰਾ ਜਿਹੜਾ ਅਨਾਉਂਸ ਕੀਤਾ ਗਿਆ ਹੈ। ਆ ਨੌਜਵਾਨ ਦਾ ਅਗਲੀ ਕਬੱਡੀ ਪਾਉਣ ਲਈ ਬਲੇਰ ਖਾਨਪੁਰ ਪਿੰਡ ਹੈ, ਸ਼ਰਨਾ ਕਬੱਡੀ ਪਾ ਰਿਹਾ ਹੈ। 31,000 ਰੁਪਇਆ ਸਰਦਾਰ ਜਰਨੈਲ ਸਿੰਘ ਜੀ ਜੈਲਾ ਬੁਲੇਨਾ ਅਮਰੀਕਾ ਦੇ ਵਸਨੀਕ ਨੇ ਭਗਤਾਂ ਦੇ, ਉਹਨਾਂ ਦੇ ਵੱਲੋਂ ਦਿੱਤਾ ਜਾਵੇਗਾ। ਲਓ ਸਾਹਮਣੇ ਅਮਰਤ ਦੋਗਾਂ ਦੀ ਧਰਤੀ ਦਾ, ਹੁਣ ਪਾਸੇ ਬਦਲੇ ਗਏ, ਕਿਹੋ ਜਿਹਾ ਫੈਸਲਾ ਹੋਵੇਗਾ? ਸਾਇਲੈਂਟ ਹੋ ਜਾਓ ਬਾਪੂ ਜੀ, ਨਹੀਂ ਤਾਂ ਮੇਰਾ ਬੀਪੀ ਵੱਧ ਜਾਂਦਾ, ਮੈਨੂੰ ਕਮੈਂਟਰੀ ਕਰ ਲੈਣ। ਅਗਲੀ ਰੇਡ, ਅਗਲੀ ਕਬੱਡੀ ਦੇ ਉੱਪਰ ਇੱਕ ਪਾਸੇ ਬਾਹਰੂ ਰੁੜਕੀ ਦੀ ਧਰਤੀ ਦਾ ਅਗਲੀ ਕਬੱਡੀ ਪਾਉਣ ਦੇ ਲਈ ਹਲਕੇ ਹਲਕੇ ਕਦਮ, ਸਾਹਮਣੇ ਯਾਦਵਿੰਦਰ ਸਿੰਘ ਯਾਦਾ ਸੁਰਖਪੁਰੀਆ ਕਿਹੋ ਜਿਹਾ ਕਮਾਲ ਕਰੇਗਾ। ਰੱਖਿਆ ਧੌਣ ਤੇ ਹੱਥ, ਇੱਕ ਪਾਸੇ ਬਾਹਰੂ ਰੁੜਕੀ ਆਇਆ ਯਾਦਾ ਸੁਰਖਪੁਰੀਆ, ਯਾਦਗਾਰ ਪਾਲੋ ਲਿਖਿਆ 30 ਸੈਕਿੰਡ ਦੇ ਉੱਪਰ ਹੂਟਰ ਵੱਜੇਗਾ। 12 11 10 9 ਪੁਆਇੰਟ ਜਾਫੀ ਸੁਰਖਪੁਰ ਦੇ ਖਾਤੇ ਦੇ ਵਿੱਚ। ਅੰਮ੍ਰਿਤਪਾਲ ਸਿੰਘ ਜੀ, ਜਗਦੀਪ ਲਾਟਾ ਸਾਹਿਬ 1000 ਰੁਪਇਆ, ਮੈਂ A1 transport Jagdeep Lata ਸਾਹਿਬ 500 ਰੁਪਇਆ, ਸਾਡੇ ਅਮਰਪ੍ਰੀਤ ਸਿੰਘ ਜੀ A1 transport Dubai ਵਾਲੇ, ਆ ਸੰਜੀਵ ਪੰਡਤ ਸਾਹਿਬ 1000 ਰੁਪਇਆ ਫੜੋ ਮੇਰੇ ਕੋਲੋਂ ਭੱਜ ਕੇ। ਅਮਨਪ੍ਰੀਤ ਸਿੰਘ ਜੀ A1 transporter, Jagdeep Lata ਸਾਹਿਬ ਅਮਰੀਕਾ ਔਰ ਦੁਬਈ ਵਾਲਿਆਂ ਦੇ ਵੱਲੋਂ ਇਹ ਮਾਨ ਸਤਿਕਾਰ ਆ। ਭਾਜੀ ਪੈਸੇ ਫੜ ਲਾ ਭੱਜ ਕੇ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਅਮਨਪ੍ਰੀਤ ਸਿੰਘ ਜੀ A1 transporter ਮਾਮੂਲੀ ਦਾ ਵੀ ਬਹੁਤ ਵੱਡਾ ਸਤਿਕਾਰ ਦਿੰਦੇ ਹੋਏ ਸਾਹਮਣੇ ਫੌਜੀ ਸ਼ਾਮ 84 ਵਾਲਾ। ਅਗਲੀ ਕਬੱਡੀ, ਇਹ ਫੈਸਲੇ ਹੋਣਗੇ 31,000 ਤੇ 51,000 ਦੇ। 31,000 ਰੁਪਇਆ ਸਰਦਾਰ ਜਰਨੈਲ ਸਿੰਘ ਜੀ ਜੈਲਾ ਬੁਲੇਨਾ ਭਗਤਾਂ ਦੇ ਉਹਨਾਂ ਦੇ ਵੱਲੋਂ ਸਪਾਂਸਰ ਕੀਤਾ ਗਿਆ ਹੈ। 51,000 ਰੁਪਇਆ ਇੰਦਰਜੀਤ ਸਿੰਘ ਜੀ ਅਮਰੀਕਾ ਉਹਨਾਂ ਦੇ ਵੱਲੋਂ ਸਪਾਂਸਰ ਕੀਤਾ ਗਿਆ ਹੈ। ਜਿੱਥੇ 21,000 ਰੁਪਇਆ ਸਰਦਾਰ ਮਲੂਕ ਸਿੰਘ ਜੀ ਦੇ ਵੱਲੋਂ, ਜੋ ਸਾਬਕਾ ਸਰਪੰਚ ਨੇ Johal ਦੇ ਪਿੰਡ ਪੱਧਰ ਦਾ ਪ੍ਰਾਈਜ਼ ਸਪਾਂਸਰ ਕੀਤਾ ਗਿਆ ਹੈ 16,000 ਰੁਪਇਆ ਕਮੇਟੀ ਦੇ ਵੱਲੋਂ ਔਰ 51 5100 ਰੁਪਇਆ ਬੈਸਟ ਰੇਡਰ ਬੈਸਟ ਸਟਾਪਰ ਦੇ ਲਈ ਸਮੁੱਚੀ ਪ੍ਰਬੰਧਕੀ ਕਮੇਟੀ ਦੇ ਵੱਲੋਂ ਦਿੱਤਾ ਜਾਵੇਗਾ। ਇੱਕ ਪਾਸੇ ਰਾਣਾ ਮਹਿਮਦ ਵਾਲੀਆ, ਰਾਹ ਬਣਾਉਣ ਦਾ ਯਤਨ, ਸਲਾਮਦੀਨ ਸ਼ਾਮ 84 ਬਹੁਤ ਹੀ ਤਕੜਾ ਖਿਡਾਰੀ ਹੈ ਤੇ ਪੁਸ਼ ਮਾਰਦਾ ਹੋਇਆ, ਪਰ ਪੁਆਇੰਟ ਧਾਵੀ ਦਾ। ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਜੁੜ ਚੁੱਕਾ ਹੈ। ਅਮਰਪ੍ਰੀਤ ਸਿੰਘ ਜੀ ਦਾ, ਜਗਦੀਪ ਸਿੰਘ ਜੀ ਲਾਟਾ ਸਾਹਿਬ ਦਾ ਮੈਂ ਧੰਨਵਾਦ ਕਰਾਂਗਾ। ਮੁੱਖ ਮੰਚ ਦੇ ਉੱਪਰ ਸਾਡੀਆਂ ਬਹੁਤ ਹੀ ਮਾਇਨਾਜ਼ ਹਸਤੀਆਂ ਹੈ, ਮਾਸਟਰ ਗੁਰਨੇਕ ਸਿੰਘ ਜੀ ਦਾ, ਹਰਜਿੰਦਰ ਸਿੰਘ ਜੀ Johal ਸਾਹਿਬ ਦਾ, ਚੇਅਰਮੈਨ ਜਸਵਿੰਦਰ ਸਿੰਘ ਜੀ, ਸਵਰਾਜ Johal ਜੀ ਦਾ, ਲੰਬੜਦਾਰ ਸਤਪਾਲ ਸਿੰਘ ਜੀ, ਨਾਲੇ ਹੀ ਜਗਦੀਪ ਸਿੰਘ ਜੀ ਲਾਟਾ ਸਾਹਿਬ ਅਮਰੀਕਾ, ਚਰਨਜੀਤ ਸਿੰਘ ਜੀ ਚੰਨਾ ਕੈਨੇਡਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਵਿਰਦੀ ਸਟੂਡੀਓ ਸਰਦਾਰ ਵਿਕਰ ਸਿੰਘ ਜੀ ਦਾ, ਸੰਦੀਪ ਪਲੇਅਰ ਨੂੰ ਵੀ ਮਾਣ ਸਤਿਕਾਰ ਜਿਹੜਾ ਦਿੱਤਾ ਜਾ ਰਿਹਾ ਹੈ। ਲੋ ਸਾਹਮਣੇ ਜ਼ਿਆਦਾ ਸੁਰਖਪੁਰੀਆ, ਇੱਕ ਪਾਸੇ ਦੀਪਾ ਬਾਲਨੌ ਦੀ ਧਰਤੀ ਦਾ ਤੇ ਯਾਦਵਿੰਦਰ ਸਿੰਘ ਜਿਆਦਾ ਗਿੱਟੇ ਨੂੰ ਚੱਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਜੁੜ ਚੁੱਕਾ ਹੈ। ਨੰਬਰ ਰੇਡਰ ਦਾ 51 ਤੇ 31, ਕੁਲਪ੍ਰੀਤ ਬਡਾਲਾ ਮਾਹੀ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ। ਅਗਲੀ ਰੇਡ ਦੇ ਉੱਪਰ ਕੁਲਪ੍ਰੀਤ ਬਡਾਲਾ ਮਾਹੀ, 51 ਤੇ 31, 82,000, 10,000 ਹੋਰ ਤੇ 92 ਤੋਂ ਵੀ 94,000 ਬਣ ਜਾਂਦਾ ਹੈ, ਜਿਹਦੇ ਵਿੱਚ 31,000 ਰੁਪਇਆ ਜਰਨੈਲ ਸਿੰਘ ਜੀ ਜੈਲਾ ਬੋਲੀਨਾ ਭਗਤਾਂ ਦੇ ਉਹਨਾਂ ਦੇ ਵੱਲੋਂ ਅਮਰੀਕਾ ਦੇ ਵਸਨੀਕ ਨੇ ਸਪਾਂਸਰ ਕੀਤਾ ਗਿਆ। ਅਮਰਤ ਦੁੱਗਾ ਦੀ ਧਰਤੀ ਦਾ ਆ ਨੌਜਵਾਨ ਨੇ $1600 ਦਾ ਜੱਫਾ ਭਰਿਆ, ਪਰ ਕੁਲਪ੍ਰੀਤ ਬਡਾਲਾ ਮਾਹੀ ਵਾਲਾ ਹਵਾ ਹਵਾਈ ਹੋ ਗਿਆ। ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਹੈ। ਨੰਬਰ ਰੇਡਰ ਦਾ। ਉਂਗਲੀ ਖੜੀ ਕੀਤੀ ਨੌਜਵਾਨ ਨੇ, ਇਧਰ ਤਾੜੀਆਂ ਦੇ ਨਾਲ ਸਵਾਗਤ ਕੀਤਾ ਗਿਆ। ਫੌਜੀ ਸ਼ਾਮ 84, ਪਹਿਲਾਂ ਗੱਭੇ ਆ ਜਾਓ, ਫਿਰ ਸੱਜੇ ਖੱਬੇ ਜਿੱਥੇ ਮਰਜ਼ੀ ਜਾਓ। ਆ ਨੌਜਵਾਨ ਨੇ 9 ਮੋਟਰਸਾਈਕਲ ਜਿੱਤੇ। ਵੀਰ ਸਿੰਘ ਕੁਲਪ੍ਰੀਤ ਬਡਾਲਾ ਮਾਹੀ 100 ਰੁਪਇਆ। ਉਹ ਹਰਪਾਲ ਸਮਰਾ ਸਾਹਿਬ 500 ਰੁਪਇਆ। ਭਾਜੀ ਪੈਸੇ ਫੜੀ ਨਾਲੇ। ਹਰਪਾਲ ਸਮਰਾ ਸਾਹਿਬ, ਆ ਕੁਲਪ੍ਰੀਤ ਬਡਾਲਾ ਮਾਹੀ ਦੇ ਪੈਸੇ ਮੇਰੇ ਕੋਲੋਂ ਸੰਜੀਵ ਪੰਡਤ ਸਾਹਿਬ ਫੜ ਲਓ। ਇਹ ਹਰਪਾਲ ਸਮਰਾ ਸਾਹਿਬ ਆਪਣੇ ਭਰਾ ਦਾ ਸਤਿਕਾਰ ਕਰਦੇ ਆ। ਆ ਪੈਸੇ ਫੜਿਓ ਕੁਲਪ੍ਰੀਤ ਬਡਾਲਾ ਮਾਹੀ ਦੇ। ਸੰਜੀਵ ਪੰਡਤ ਸਾਹਿਬ ਆ ਫੜਿਓ। ਇਹ ਕੁਲਪ੍ਰੀਤ ਬਡਾਲਾ ਮਾਹੀ ਦਾ ਵੱਡਾ ਮਾਣ ਸਤਿਕਾਰ ਹੈ। ਲੋ ਸਾਹਮਣੇ ਮੋਨੂ, ਅਗਲੀ ਰੇਡ, ਅਗਲੀ ਕਬੱਡੀ। ਕਬੱਡੀ ਜਾਈ ਧਰਤ ਪੰਜਾਬ ਦੀ ਪਛਾਣ ਬਣ ਗਈ ਹੈ ਸਾਰੇ ਜੱਗ ਦੀ ਜੀ। ਜਿਵੇਂ ਟੁਣਕ ਟੁਣਕ ਤੂੰਬਾ ਜਮਲੇ ਦਾ, ਗੁਰਦਾਸ ਮਾਨ ਦੀ ਡਫਲੀ ਵੱਜਦੀ ਜੀ। 51 ਤੇ 31,000 ਦੀਆਂ ਗੱਲਾਂ ਹੋਣਗੀਆਂ, ਹੁਣ ਕਿਹੋ ਜਿਹੇ ਫੈਸਲੇ ਹੋਣਗੇ? ਮਾਂ ਬੋਲਦੀ ਤਸਵੀਰ ਟੱਚ ਪਰ ਪੁਆਇੰਟ ਦੇ ਧਾਵੀ ਦੇ ਹਿੱਸੇ ਦੇ ਵਿੱਚ ਹੈ, ਕਿਉਂਕਿ ਜਿਹੜਾ ਤਕਾਲਾਂ ਦਾ ਸਮਾਂ ਬੜਾ ਘਾਤਕ ਹੁੰਦਾ ਹੈ। Johal ਸਾਹਿਬ, ਤਕਾਲਾਂ ਦੇ ਸਮੇਂ ਦੇ ਵਿੱਚ ਕਮੈਂਟੇਟਰ ਵੀ ਥੋੜਾ ਜਿਹਾ ਮੁਸ਼ਕਲ ਦੇ ਵਿੱਚ ਫਸ ਜਾਂਦਾ ਹੈ। ਕਈ ਪੀਣ ਮਹਿਫਲਾਂ ਵਿੱਚ ਬਹਿ ਕੇ ਕਈ ਤੁਰੇ ਤੁਰੇ ਪੀ ਗਏ, ਕਈ ਪੀਣ ਮਹਿਫਲਾਂ ਵਿੱਚ ਬੈਠ ਕੇ ਕਈ ਤੁਰੇ ਤੁਰੇ ਪੀ ਗਏ, ਸਾਡੇ ਹਿੱਸੇ 'ਚ ਸ਼ਰਾਬ ਹੈ ਨਹੀਂ ਦੋਸਤੋ, ਸਾਡੇ ਹਿੱਸੇ ਦੀ ਸ਼ਰਾਬ ਸਾਡੇ ਬੁੜੇ ਪੀ ਗਏ। ਇਹ ਜਿਹੜਾ 13ਵਾਂ ਰਤਨ ਜ਼ਿਆਦਾ ਤੰਗ ਕਰਦਾ ਹੈ, ਗੱਲ ਕੋਈ ਏਡੀ ਨਹੀਂ ਹੁੰਦੀ। ਲਓ ਸਾਹਮਣੇ ਜ਼ਿਆਦਾ ਸੁਰਖਪੁਰੀਆ ਦੀਪਾ ਬੱਲ ਨੂੰ ਪਸੰਦ ਆ ਗਿਆ ਮੁੰਡਾ। ਇੱਕ ਪਾਸੇ ਯਾਦਵਿੰਦਰ ਸਿੰਘ ਜ਼ਿਆਦਾ ਸੁਰਖਪੁਰੀਆ, ਇਹ 5100 ਵੀ ਪੱਕਾ ਕਰ ਲਿਆ ਨੌਜਵਾਨ ਨੇ। ਆਹ ਮਾਰਿਆ ਕਮਾ ਕੇ ਉਧਰ ਦੋਹਾਂ ਚਿਹਰਿਆਂ ਦੇ ਉੱਪਰ ਬਹੁਤ ਹੀ ਜਿਹੜਾ ਸਤਿਕਾਰ ਹੈ, ਬਹੁਤ ਵੱਡਾ ਮਾਣ ਮਨ ਜੰਡੂ ਸਿੰਘ। ਅਗਲੀ ਰੇਡ ਦੇ ਉੱਪਰ ਰਾਣਾ ਮਹਿਮਦ ਵਾਲੀਆ, ਅਗਲੀ ਰੇਡ ਪਾਉਣ ਦੇ ਲਈ ਰਾਣਾ ਮਹਿਮਦ ਵਾਲੀਆ ਹਲਕੇ ਹਲਕੇ ਕਦਮ ਤੋਰ ਮਸਤਾਨੀ ਤੁਰਦਾ ਹੋਇਆ, ਕਮਾਲ ਦੀ ਗੱਲ ਕਰੇਗਾ। ਅਮਰਤ ਦੇ ਨਾਲ ਮੁਕਾਬਲਾ, ਪਰ ਫੈਸਲਾ ਅਵਤਾਰ ਤਾਰੀ ਸਾਹਿਬ ਜਾਪੀ ਦੇ ਹਿੱਸੇ ਦੇ ਵਿੱਚ ਹੈ। ਅਵਤਾਰ ਤਾਰੀ ਸਾਹਿਬ ਜਿਹੜਾ ਨਾਪ ਤੋਲ ਕੇ ਫੈਸਲਾ ਦਿੰਦੇ ਹੋਏ ਫੌਜੀ ਸ਼ਾਮ 84 ਦੀ ਧਰਤੀ ਦਾ। ਅਗਲੀ ਕਬੱਡੀ ਮਾਸਟਰ ਗੁਰਨੇਤ ਸਿੰਘ ਜੀ, ਹਰਜਿੰਦਰ ਸਿੰਘ ਜੀ Johal ਸਾਹਿਬ, ਮੈਂ ਤੁਹਾਡੀ ਸਮੁੱਚੀ ਟੀਮ ਨੂੰ ਮੁਬਾਰਕਬਾਦ ਦੇਵਾਂਗਾ, ਸਮੁੱਚੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਵਾਂਗਾ। ਲੰਬੜਦਾਰ ਸਤਪਾਲ ਸਿੰਘ ਜੀ, ਜਗਦੀਪ ਸਿੰਘ ਜੀ ਲਾਟਾ ਸਾਹਿਬ, ਚਰਨਜੀਤ ਸਿੰਘ ਜੀ ਚੰਨਾ ਔਰ ਜਰਨੈਲ ਸਿੰਘ ਜੀ ਜਹਿਲਾ ਸਾਹਿਬ ਬਲਿੰਨਾ ਭਗਤਾਂ ਦੇ ਅਮਰੀਕਾ ਦੇ ਵਸਨੀਕ ਨੇ 31,000 ਰੁਪਇਆ ਉਹਨਾਂ ਦੇ ਵੱਲੋਂ ਸੈਕੰਡ ਪ੍ਰਾਈਜ਼ ਵੀ ਸਪਾਂਸਰ ਕੀਤਾ ਗਿਆ ਹੈ। ਸਰਦਾਰ ਮਲੂਕ ਸਿੰਘ ਜੀ 21,000 ਰੁਪਇਆ। ਇਹਨਾਂ ਸਾਰੀਆਂ ਦਰਜਾ ਬਦਰਜਾ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਦੇਖੋ ਕਬੱਡੀ, ਚੰਨਾ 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 ਚੋਂ ਚੰਨ, ਗੁਜਰੀ ਦਾ ਚੰਨ, ਇਹ ਆ ਸਲਾਮਦੀਨ ਸ਼ਾਮ 84 ਵਾਲਾ, ਸ਼ਾਮ 84 ਵਾਲਾ ਸਲਾਮਦੀਨ, ਪਰ ਪੁਆਇੰਟ ਤਾਂ ਵੀ ਕਮਾਲ ਦੀ। ਜਗਦੀਪ ਸਿੰਘ ਜੀ ਲਾਟਾ ਅਮਰੀਕਾ ਵਾਲੇ, ਲੈ ਬਈ ਜਗਦੀਪ ਸਿੰਘ ਜੀ ਲਾਟਾ ਸਾਹਿਬ ਅਮਰੀਕਾ ਵਾਲੇ, ਰਾਣੇ ਤੇਰੇ ਲਈ 500 ਰੁਪਈਆ ਹੈ, ਰਾਣਾ ਮਹਿਮਦ ਵਾਲੀਆ 500 ਰੁਪਈਆ, ਜਗਦੀਪ ਸਿੰਘ ਜੀ ਲਾਟਾ ਸਾਹਿਬ, ਸੰਜੀਵ ਪੰਡਤ ਸਾਹਿਬ ਪੈਸੇ ਫੜੋ ਜਰਾ, ਇਹ ਕਬੀਲਦਾਰੀ ਮੇਰੇ ਤੋਂ ਸਾਂਭਣੀ ਬੜੀ ਔਖੀ ਹੈ। ਆ ਜਿਹੜਾ ਫੈਸਲਾ ਡਬਲ ਟੱਚ ਦਾ ਹੈ, ਉਹ ਚੰਨੇ ਦਾ ਜਗਦੀਪ ਸਿੰਘ ਜੀ ਲਾਟਾ, ਰਾਣੇ ਮਹਿਮਦ ਵਾਲੀਏ ਦਾ ਜਗਦੀਪ ਸਿੰਘ ਜੀ ਲਾਟਾ ਸਾਹਿਬ ਦੇ ਵੱਲੋਂ 500 ਰੁਪਈਆ ਗੁਰੀ ਭਾਈ ਦੇ ਹੱਥ ਭੇਜਿਆ ਗਿਆ ਹੈ। ਲਓ ਸਾਹਮਣੇ ਮੋਨੂ, ਅਗਲੀ ਕਬੱਡੀ ਬਗਦਾ, ਅਗਲੀ ਰੇਡ ਦੇ ਉੱਪਰ, ਅਗਲੀ ਕਬੱਡੀ ਦੇ ਉੱਪਰ ਇੱਧਰ ਸਾਰਾ ਹੀ ਟੱਬਰ ਪੈ ਗਿਆ, ਪਰ ਪੁਆਇੰਟ ਜਿਹੜਾ ਧਾਵੀ ਲੈ ਗਿਆ ਹੈ, ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਹੈ। ਮੈਂ ਤਾਂ ਕਹਿੰਦਾ ਕਿ ਆਉਂਦੇ ਸਾਲ ਆਪਾਂ ਮੈਚ ਹੀ ਰਾਤ ਨੂੰ ਕਰਾਈਏ, ਵਧੀਆ ਨਜ਼ਾਰਾ ਆਉਂਦਾ, ਨਾਲੇ ਦਰਸ਼ਕ ਵਧੀਆ ਜੁੜਦਾ ਹੈ। ਲਓ ਸਾਹਮਣੇ ਬਾਹਰੂ ਰੁੜਕੀ ਦੀ ਧਰਤੀ ਦਾ ਇਹ ਕਬੱਡੀ ਦਾ ਕਰੇਜ਼ ਹੈ ਪੰਜਾਬ ਦੀ ਧਰਤੀ ਤੇ, ਔਰ ਮੇਰੇ ਵੀਰੋ ਕਬੱਡੀ ਦੇਖਣ ਦੇ ਲਈ ਦੁਨੀਆ ਜਿਹੜੀ ਦੂਰ ਦੂਰ ਤੋਂ ਆਉਂਦੀ ਹੈ। ਲਓ ਸਾਹਮਣੇ ਇੱਕ ਪਾਸੇ ਜੋਧਾ ਸੁਰਖਪੁਰੀਆ, ਤੂੰ ਰੱਖਦੀ ਸੁਪਨਾ ਔਡੀ ਦਾ, ਜੱਟ ਸ਼ੌਂਕੀ ਫੋੜ ਤੇ ਕੌਡੀ ਦਾ। ਇੱਕ ਪਾਸੇ ਜ਼ਿਆਦਾ ਸੁਰਖਪੁਰ ਦੀ ਧਰਤੀ ਦਾ ਔਰ ਸਾਹਮਣੇ ਜੋਧਾ ਸੁਰਖਪੁਰੀਆ, ਡੱਕਣ ਦੀ ਕੋਸ਼ਿਸ਼ ਬਾਰੂ ਨੂੰ ਇਸ ਵੇਲੇ ਪੂਰੀ ਆ। ਆਹ ਦੇਖ ਲਓ ਜ਼ੋਰ ਕੰਮ ਕਰ ਗਿਆ, ਕਿਤੇ ਚੱਲੇ ਤਕਨੀਕ, ਕਿਤੇ ਚੱਲਦਾ ਏ ਧੱਕਾ, ਕਰੇ ਕਬੱਡੀ ਨੂੰ ਪੰਜਾਬ ਦਾ ਪਿਆਰ ਬੱਚਾ ਬੱਚਾ। ਕੋਈ ਗੱਲ ਨਹੀਂ, ਜਿਹੜਾ ਜ਼ੋਰ ਹੈ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੁੰਦਾ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਬਈ ਸ਼ਰ ਪਾ ਕਬੱਡੀ। ਅਗਲੀ ਕਬੱਡੀ ਪਾਉਣ ਦੇ ਲਈ ਬਲੇਰ ਖਾਨਪੁਰ ਦੀ ਧਰਤੀ ਦਾ ਸ਼ਰਲਾ। ਮੈਂ ਸਮੁੱਚੀ ਮੈਨੇਜਮੈਂਟ ਕਮੇਟੀ ਦਾ ਔਰ ਸਾਰੇ ਨਗਰ ਵਾਸੀਆਂ ਦਾ ਇੱਕ ਵਾਰੀ ਫੇਰ ਧੰਨਵਾਦ ਕਰਾਂਗਾ। ਜਦੋਂ kabaddi365 ਦੇ ਉੱਪਰ ਅੱਜ ਦਾ ਲਾਈਵ ਦੁਬਾਰਾ ਜਦੋਂ YouTube ਦੇ ਉੱਪਰ ਦੇਖਾਂਗੇ, ਫੇਰ ਪਤਾ ਲੱਗੇਗਾ ਕਿ ਕਿੰਨੀਆਂ ਰੌਣਕਾਂ ਲੱਗੀਆਂ ਸਨ ਸ਼ਹੀਦਾਂ ਦੀ ਧਰਤੀ, Johal ਦੀ ਧਰਤੀ ਦੇ ਉੱਪਰ। ਲੋ ਸਾਹਮਣੇ ਸ਼ਰਲਾ ਕਿਹੋ ਜਿਹਾ ਕਮਾਲ ਕਰੇਗਾ। ਬਹੁਤ ਹੀ ਸੋਹਣਾ ਰੌਚਕ ਜਿਹਾ ਨਜ਼ਾਰਾ। ਮੈਨੂੰ ਚਿਹਰਾ ਦੇਖ ਲੈਣ ਦਿਓ ਕਿ ਬਿੱਟੂ ਪੁਰ ਹੀਰਾ ਦੀ ਧਰਤੀ ਦਾ ਝਪਟਿਆ ਹੈ। ਬਿੱਟੂ ਨੇ ਬਹੁਤ ਹੀ ਸੋਹਣਾ ਜੱਫਾ ਲਾਇਆ। ਪੁਰ ਹੀਰਾ ਪਿੰਡ ਹੈ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਨੌਜਵਾਨ ਦਾ। ਲਾ ਤਗੜਾ ਜੱਫਾ, ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰ ਲਿਆ। ਸਮੁੱਚੀ ਮੈਨੇਜਮੈਂਟ ਕਮੇਟੀ ਦਾ thanks. ਲਓ ਅਗਲੀ ਕਬੱਡੀ ਫੌਜੀ ਸ਼ਾਮ 84 ਅਗਲੀ ਰੇਡ ਦੇ ਉੱਪਰ ਫੌਜੀ ਸ਼ਾਮ 84 ਦੀ ਧਰਤੀ ਦਾ। ਆਹ ਦੇਖ ਲਓ, ਉਂਗਲੀ ਖੜੀ ਕਰਦਾ ਹੋਇਆ ਹੈ। ਇਹਦੇ ਨਾਲ ਹੀ ਮੈਚ ਦਾ ਸਮਾਂ ਸਮਾਪਤ। ਆਓ ਬਈ ਜਿੱਤਾਂ ਹਾਰਾਂ ਦੀਆਂ ਘੜੀਆਂ ਨਜ਼ਦੀਕ, ਕਿਉਂਕਿ ਬੈਸਟ ਸਟਾਪਰ ਇੰਤਜ਼ਾਰ ਕੀਤਾ ਜਾਵੇਗਾ। ਯਾਦਵਿੰਦਰ ਸਿੰਘ ਯਾਦਾ ਸੁਰਖਪੁਰੀਆ, ਇਹ ਅਨਾਉਂਸ ਕਰਾਂਗਾ ਜਦੋਂ ਮੇਰੇ ਕੋਲ ਰਿਪੋਰਟ ਆਵੇਗੀ। Johal ਦੇ ਨੰਬਰ 18, ਸੁਰਖਪੁਰ ਦੇ ਨੰਬਰ 22.5। ਬਹੁਤ ਵਧੀਆ ਮੁਕਾਬਲਾ ਹੋਇਆ। ਸੁਰਖਪੁਰ ਦੀ ਟੀਮ 22.5 ਨੰਬਰ ਦੇ ਨਾਲ ਫਾਈਨਲ ਤੇ ਕਬਜ਼ਾ ਕੀਤਾ 51,000 ਔਰ Johal ਦੀ ਟੀਮ 31,000 ਰੁਪਇਆ ਜਿਹੜਾ ਜਰਨੈਲ ਸਿੰਘ ਜੀ ਜੈਲਾ ਬੁੱਲਣਾ ਵਾਲਿਆਂ ਦੇ ਵੱਲੋਂ ਸਪਾਂਸਰ ਕੀਤਾ ਗਿਆ ਹੈ ਔਰ ਸਰਦਾਰ ਇੰਦਰਜੀਤ ਸਿੰਘ ਜੀ, ਸਰਦਾਰ ਭਾਗ ਸਿੰਘ ਜੀ ਦੇ ਲਖਤੇ ਜਿਗਰ, ਉਹਨਾਂ ਦੇ ਵੱਲੋਂ 51,000 ਰੁਪਇਆ ਜਿਹੜਾ ਪਹਿਲਾ ਪ੍ਰਾਈਜ਼ ਸਪਾਂਸਰ ਕੀਤਾ ਗਿਆ ਹੈ, ਉਹ ਸੁਰਖਪੁਰ ਦੀ ਟੀਮ ਦੇ ਹਿੱਸੇ ਆਇਆ ਹੈ। ਬੈਸਟ ਰੇਡਰ, ਬੈਸਟ ਸਟਾਪਰ, ਮੈਂ ਮਨ ਜੰਡੂ ਸਿੰਘ ਨੂੰ ਬੇਨਤੀ ਕਰਾਂਗਾ ਕਿ ਜ਼ਰੂਰ ਦੱਸਿਆ ਜਾਵੇ। ਬੈਸਟ ਰੇਡਰ, ਬੈਸਟ ਸਟਾਪਰ ਦੇ ਨਾਮ ਜਿਹੜੇ ਅਨਾਉਂਸ ਕੀਤੇ ਜਾਣਗੇ। ਦਾਸ ਬਲਜਿੰਦਰ ਘੁੰਮਣ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਮੰਗਦਾ ਹੈ। ਲਫ਼ਜ਼ ਕੋਈ ਵੱਧ ਘੱਟ ਬੋਲ ਗਿਆ ਹੋਵਾਂ ਤਾਂ ਮੈਂ ਦੋਨੇ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਾਂਗਾ। ਔਰ ਇਹਦੇ ਵਿੱਚ ਜਿਹੜਾ ਬੈਸਟ ਰੇਡਰ, ਬੈਸਟ ਸਟਾਪਰ, ਉਹ ਮੈਨੂੰ ਦੱਸਿਆ ਜਾਵੇ ਕਿ ਬੈਸਟ ਰੇਡਰ ਕੌਣ ਹੈ ਤੇ ਬੈਸਟ ਸਟਾਪਰ, ਜਿਹੜਾ ਮੈਂ ਆਪਣੇ ਮਾਈਕ ਤੋਂ ਅਨਾਉਂਸ ਕਰਾਂਗਾ। ਬੈਸਟ ਰੇਡਰ, ਬੈਸਟ ਸਟਾਪਰ, ਨਹੀਂ ਤਾਂ ਮੁੱਖ ਮੰਚ ਦੇ ਉੱਪਰ ਮਾਈਕ ਦਿੱਤਾ ਜਾਵੇਗਾ ਪ੍ਰੋਫੈਸਰ ਸਾਹਿਬ ਨੂੰ। ਇੱਥੇ ਮੈਂ Johal ਸਾਹਿਬ ਤੁਹਾਡੇ ਕੋਲੋਂ ਇਜਾਜ਼ਤ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਂਦੇ ਸਾਲ ਫੇਰ ਮਿਲਾਂਗੇ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। Thank you.
ਬਹੁਤ ਬਹੁਤ ਵਧਾਈਆਂ।